ਭਿੰਡੀ ਸੈਦਾ 'ਚ ਤਿੰਨ ਘਰਾਂ ਨੂੰ ਲੱਗੀ ਅੱਗ। ਅੰਮ੍ਰਿਤਸਰ ਦੇ ਨਜ਼ਦੀਕ ਭਿੰਡੀ ਸੈਦਾ ਕਸਬੇ ਵਿੱਚ ਬੀਤੀ ਰਾਤ ਅੱਗ ਲੱਗਣ ਨਾਲ ਤਿੰਨ ਮਕਾਨ ਅਤੇ ਲੱਖਾਂ ਰੁਪਏ ਦਾ ਸਮਾਨ ਸੜ ਕੇ ਤਬਾਹ ਹੋ ਗਿਆ। ਪੀੜਤ ਬਲਕਾਰ ਸਿੰਘ, ਕਸ਼ਮੀਰ ਸਿੰਘ ਅਤੇ ਤਰਮਨ ਨੇ ਦੱਸਿਆ ਕਿ ਬੀਤੀ ਰਾਤ 9 ਵਜੇ ਦੇ ਕਰੀਬ ਜਦੋਂ ਤੇਜ਼ ਹਵਾ ਆਈ ਤਾਂ ਅੱਗ ਸਾਡੇ ਘਰਾਂ ਦੇ ਪਿੱਛੇ ਖੇਤਾਂ ਤੋਂ ਆ ਗਈ। ਅੱਗ ਇੰਨੀ ਭਿਆਨਕ ਸੀ ਕਿ ਉਸ ਦੀਆਂ ਲਪਟਾਂ ਨੇ ਸਾਡੇ ਤਿੰਨ ਘਰਾਂ ਨੂੰ ਘੇਰ ਲਿਆ ਅਤੇ ਘਰ ਵਿੱਚ ਰੱਖੀਆਂ ਲੱਖਾਂ ਰੁਪਏ ਦੀਆਂ ਚੀਜ਼ਾਂ ਸੜ ਕੇ ਸੁਆਹ ਹੋ ਗਈਆਂ ਅਤੇ ਅਸੀਂ ਭੱਜ ਆਪਣੀ ਜਾਨ ਬਚਾਈ। ਬਲਕਾਰ ਸਿੰਘ ਨੇ ਭਿਆਨਕ ਅੱਗ ਕਾਰਨ ਆਪਣਾ ਮੋਟਰਸਾਈਕਲ, ਫਰਿੱਜ, ਅਲਮਾਰੀ, ਬਿਸਤਰਾ ਅਤੇ ਕੁਝ ਨਕਦੀ ਗੁਆ ਦਿੱਤੀ। ਇਸੇ ਤਰ੍ਹਾਂ ਕਸ਼ਮੀਰ ਕੌਰ ਦਾ ਮੋਟਰਸਾਈਕਲ, ਕਣਕ ਦਾ ਢੋਲ, ਬਿਸਤਰਾ ਅਤੇ ਹੋਰ ਕੀਮਤੀ ਚੀਜ਼ਾਂ ਘਰ ਵਿੱਚ ਸੁਆਹ ਹੋ ਗਈਆਂ। ਇਸੇ ਤਰ੍ਹਾਂ ਤਰਮਨ ਸਿੰਘ ਦੇ ਘਰ ਵਿੱਚ ਰੱਖੀ ਇੱਕ ਸਾਈਕਲ ਅਤੇ ਹੋਰ ਚੀਜ਼ਾਂ ਵੀ ਅੱਗ ਵਿੱਚ ਫਸ ਗਈਆਂ। ਇਹਨਾਂ ਪਰਿਵਾਰਾਂ ਨੇ ਦੱਸਿਆ ਕਿ ਉਹਨਾਂ ਦੇ ਘਰ ਦਾ ਸਾਰਾ ਸਾਮਾਨ ਇਸ ਅੱਗ ਵਿੱਚ ਪੂਰੀ ਤਰ੍ਹਾਂ ਤਬਾਹ ਹੋ ਗਿਆ, ਇੱਥੋਂ ਤੱਕ ਕਿ ਸਾਡੇ ਘਰ ਵਿੱਚ ਖਾਣ ਲਈ ਕੁਝ ਵੀ ਨਹੀਂ ਬਚਿਆ। ਅੱਗ ਦਾ ਜਾਇਜ਼ਾ ਲੈਣ ਪਹੁੰਚੇ ਪਨਗਰੇਨ ਦੇ ਚੇਅਰਮੈਨ ਬਲਦੇਵ ਸਿੰਘ ਮੱਡਿਆ ਨੇ ਕਿਹਾ ਕਿ ਨੁਕਸਾਨੇ ਗਏ ਪਰਿਵਾਰਾਂ ਨੂੰ ਸਰਕਾਰ ਹਰ ਸੰਭਵ ਸਹਾਇਤਾ ਪ੍ਰਦਾਨ ਕਰੇਗੀ। ਆਓ ਦੇਖਦੇ ਹਾਂ DOABE DI AWAZ ਪੱਤਰਕਾਰ ਚਰਨਜੀਤ ਸਿੰਘ ਸੋਨੂ ਦੀ ਵਿਸ਼ੇਸ਼ ਰਿਪੋਰਟ।
ਬੱਚੇ ਲੁੱਟੇ ਗਏ, ਅਸੀਂ ਕਿੱਧਰ ਨੂੰ ਹੁਣ ਜਾਵਾਂਗੇ?
ਕਹਾਣੀ ਜੀ, ਸਾਡਾ ਮੋਟਰਸਾਈਕਲ ਤੇ ਦਾਣਾ ਫੱਕਾ ਸੀ ਤੇ ਰਜਾਈਆਂ, ਬਿਸਤਰੇ, ਮੰਜੇ ਸਭ ਕੁਛ ਹੀ ਲੂਸ ਗਿਆ ਸਾਡਾ। ਬੱਚੇ ਹਨ ਅੰਦਰ, ਉਹ ਵੀ ਕਿਸੇ ਨੇ ਤਰਸ ਨਾਲ ਕੱਢੇ ਨੇ ਬਾਹਰ, ਸਾਨੂੰ ਤਾਂ ਪਤਾ ਨਹੀਂ ਲੱਗਾ। ਅਸੀਂ ਤੇ ਲੇੜਨੇ ਹਾਂ ਗੇਟ ਲਾਗੇ ਨਾ, ਅਸੀਂ ਤਾਂ ਭੱਜ ਭੱਜ ਕਰਕੇ ਤਰ੍ਹਾਂ ਬਚੇ, ਕਿਸ ਤਰ੍ਹਾਂ ਨਹੀਂ।
ਟੋਟਲ ਕਿੰਨੇ ਦਾ ਨੁਕਸਾਨ ਹੋ ਗਿਆ?
ਨੁਕਸਾਨ ਇਹ ਸਾਡਾ ਕੀ ਇੰਨਾ ਹੀ, ਸਾਡਾ ਤੇ 6-7 ਲੱਖ ਦਾ ਸਮਾਨ ਹੀ ਜਿਹੜਾ ਲੂਸ ਗਿਆ ਸਭ ਕੁਛ ਹੀ, ਕੋਈ ਬਚਿਆ ਹੀ ਨਹੀਂ ਕੁਛ।
ਤੇ ਅੱਗ ਲੱਗਣ ਦਾ ਕਾਰਨ ਪਤਾ ਲੱਗਾ ਕਿੱਦਾਂ ਲੱਗੀ ਹੈ?
ਅੱਗ ਜੀ ਕੋਈ ਪਤਾ ਨਹੀਂ ਲੱਗਾ ਨਾ, ਉਦੋਂ ਪਤਾ ਲੱਗਾ ਜਦੋਂ ਘਰੇ ਹੀ ਆਣ ਵੜੀ ਅੱਗ। ਜਰਾ ਆਵਾਜ਼ ਆਈ ਤੇ ਬੱਚੇ ਲੈ ਕੇ ਅੰਦਰ ਗਏ ਆ ਤੇ ਉਦੋਂ ਪਤਾ ਲੱਗ ਜੋ ਭਾਂਬੜ ਮਚਣ ਗਏ।
ਕਿੰਨਾ ਕੁ ਟਾਈਮ ਸੀ ਇਹ?
ਇਹ ਹੋਣਾ 8 ਤੱਕ ਹੈਗਾ ਹੈ।
ਅੱਛਾ।
ਨਹੀਂ ਜੀ, ਬਚਾਅ ਕੁਛ ਰਹਿ ਹੀ ਨਹੀਂ ਗਿਆ। ਬਚਾਅ ਭਾਜੀ ਕਾਹਦਾ ਸਾਡਾ ਹੋਣਾ, ਜਿੰਨਾ ਸਾਡਾ ਸਮਾਨ ਲੂਸਾ ਉਹ ਕਿੰਨਾ ਕੁ ਗਿਣ ਕੇ ਤੁਹਾਨੂੰ ਆਪਾਂ ਦੱਸੀਏ, ਕੋਈ ਗੱਲ ਹੀ ਨਹੀਂ ਕਰ।
ਤੇ ਘਰ ਦੇ ਬੱਚੇ ਬਚ ਗਏ ਸਰ?
ਹਾਂਜੀ, ਉਹ ਲੋਕਾਂ ਨੇ ਅੰਦਰੋਂ ਕੱਢੇ ਨੇ ਲੀੜੇ ਭੇ ਭੇ ਕੇ, ਮੂੰਹ ਸਿਰ ਲਵੇੜ ਕੇ। ਉਹ ਬਚਾ ਸਰਕਾਰ ਵੱਲੋਂ ਇਹ ਵੇ ਭਾਜੀ, ਮਿਹਨਤੀ ਹੈਗੇ ਆ, ਸਾਡੇ ਕੋਲ ਮਸਲਾ ਹੱਲ ਹੋਣਾ ਚਾਹੀਦਾ। ਮਿਹਨਤੀ ਆ, ਇਸ ਤਰ੍ਹਾਂ ਕਦੇ ਆਲੂਆਂ ਨੂੰ ਤੁਰ ਜੀਦਾ, ਕਿਤੇ ਮਟਰਾਂ ਨੂੰ ਜਾਈਦਾ, ਕਾਨਾ ਕੱਖ ਵੱਢੀ ਦਾ, ਸਿਰਕੀਆਂ ਬਣਾਈ ਦੀਆਂ ਵੀ ਚਲੋ ਟਾਈਮ ਪਾਸ ਹੁੰਦਾ ਜਾਂਦਾ।
ਬਾੜੀ ਮੇਰਾ ਨਾਂ ਹੈ ਤੇ ਭਿੰਡੀਆਂ ਸੈਦਾਂ ਨੇ। ਫਿਰ ਆਇਆ ਵਾ ਕਾਤੀ ਅੱਗ ਉਦੋਂ ਹੀ ਪਤਾ ਲੱਗਾ ਜਦੋਂ ਭਾਂਬੜ ਹੀ ਮੱਚਣ ਲੱਗ ਪਏ ਨੇ। ਸਾਡਾ ਸਾਰਾ ਘਰ ਹੀ ਸੜ ਗਿਆ। ਸਾਡੇ ਬੱਚੇ ਲੋਕਾਂ ਨੇ ਕੱਢ ਕੱਢ ਖੜੇ ਨੇ। ਸਾਡਾ ਕੁਛ ਵੀ ਨਹੀਂ ਬਚਿਆ। ਅਸੀਂ ਮੁੰਡਾ ਬਾਹਰ ਘੱਲਣਾ ਸੀ, ਉਹਦੇ ਵਾਸਤੇ ਅਸੀਂ ਪੈਸਾ ਵੀ ਜੋੜ ਕੇ ਰੱਖਿਆ ਸੀ ਪੇਟੀ ਦੇ ਵਿੱਚ, ਬਿਸਤਰਿਆਂ 'ਚ, ਉਹ ਵੀ ਸਾਡਾ ਸੜ ਗਿਆ। ਸਾਡੀ ਕੋਈ ਚੀਜ਼ ਨਹੀਂ ਬਚੀ। ਸਾਡੇ ਫਰਿੱਜਾਂ ਤੱਕ, ਸਾਡਾ ਮੋਟਰਸਾਈਕਲ ਹੀ ਲੱਖ ਦਾ ਵੀ ਸੜ ਗਿਆ, ਸਾਡਾ ਸਾਰਾ ਹੀ ਸਮਾਨ ਲੂਸ ਗਿਆ।
ਕਿੰਨੇ ਪੈਸੇ ਤੁਹਾਡੇ ਸੜ ਗਏ?
ਇਨਵੈਟਰ ਵੀ ਸਾਡਾ ਸੜ ਗਿਆ। ਸਾਡਾ ਨੁਕਸਾਨ 6-7 ਲੱਖ ਦਾ ਹੋ ਗਿਆ। ਬਹੁਤ ਜ਼ਿਆਦਾ ਸਾਡੇ ਨਹੀਂ ਲੀੜੇ ਵੀ ਸਾਨੂੰ ਲੋਕਾਂ ਨੇ ਪਵਾਏ ਨੇ, ਸਾਡੇ ਕੁਛ ਵੀ ਨਹੀਂ ਸਾਡਾ ਬਚਿਆ। ਅਸੀਂ ਵੀ ਕੰਮ ਹੀ ਕਰਦੇ ਰਹੇ ਹਾਂ, ਮਿਹਨਤ ਹੀ ਕਰਨੇ ਨਾ ਸਾਡਾ ਪੈਲੀ ਨਾ ਬੰਨਾ। ਸਾਡੀ ਸਰਕਾਰ ਸਾਡਾ ਜੋ ਸਾਡਾ ਸੜ ਗਿਆ, ਅਸੀਂ ਗਰੀਬ ਹੈਗੇ ਆ, ਸਾਨੂੰ ਸਾਡੀ ਥੋੜ੍ਹੀ ਬਹੁਤੀ ਸਹਾਇਤਾ ਕਰਨ, ਸਾਡਾ ਨੁਕਸਾਨ ਸਾਡਾ ਹੋਇਆ, ਸਾਡੀ ਮਦਦ ਕਰਨ ਸਾਡੀ।
ਅੱਗ ਦੇ ਕੋਈ ਕਾਰਨਾਂ ਦਾ ਪਤਾ ਲੱਗਾ ਕਿੱਦਾਂ ਲੱਗੀ ਹੈ?
ਅੱਗ ਅਸੀਂ ਇਸ ਤਰ੍ਹਾਂ ਅੰਦਰ ਹਾਂ, ਜਦੋਂ ਬਾਹਰ ਨਿਕਲੇ ਉਦੋਂ ਬੜੀ ਮੱਚਣ ਲੱਗ ਪਏ ਨੇ। ਕੋਈ ਪਤਾ ਹੀ ਨਹੀਂ ਲੱਗਾ ਅੱਗ ਕਿਸ ਤਰ੍ਹਾਂ ਲੱਗੀ, ਕਿੱਧਰੋਂ। ਹੈਗਾ 6-7 ਦਾ 8 ਦਾ ਟਾਈਮ ਹੈਗਾ ਸੀ।
ਜਾਗਦੇ।